ਰਮਨਦੀਪ ਕੌਰ ਅੱਜ ਅੱਠ ਸਾਲ ਬਾਅਦ ਆਪਣੇ ਪੰਜਾਬ ਦੀ ਧਰਤੀ ਤੇ ਵਾਪਸ ਆ ਰਹੀ ਸੀ। ਇਟਲੀ ਜਾਣਾ ਤਾਂ ਸੌਖਾ ਸੀ, ਲੇਕਿਨ ਵਾਪਸ ਆਉਣ ਦੇ ਵਿੱਚ ਉਸ ਨੂੰ ਜੋ ਮੁਸ਼ੱਕਤਾਂ ਆਈਆਂ ਹਨ, ਜੋ ਉੱਥੇ ਉਸਨੇ ਪੱਕੇ ਹੋਣ ਵਾਸਤੇ ਪਾਪੜ ਵੇਲੇ ਹਨ, ਸ਼ਾਇਦ ਰਮਨਦੀਪ ਤੋਂ ਇਲਾਵਾ ਹੋਰ ਕੋਈ ਨਹੀਂ ਸਮਝ ਸਕਦਾ। ਅੱਜ ਖੁਸ਼ ਹੈ, ਅੱਜ ਉਸ ਨੂੰ ਲੱਗ ਰਿਹਾ ਹੈ ਜਿਵੇਂ ਕਿ ਕੋਈ ਵੱਡੀ ਪ੍ਰਾਪਤੀ ਉਸਨੇ ਕਰ ਲਈ ਹੋਵੇ। ਅੱਜ ਆਪਣੇ ਪੰਜਾਬ ਦੀ ਧਰਤੀ ਤੇ, ਆਪਣੇ ਘਰ ਦੀ ਧਰਤੀ ਤੇ ਆ ਕੇ ਬੜਾ ਸਕੂਨ ਮਿਲ ਰਿਹਾ ਹੈ। ਅੰਮ੍ਰਿਤਸਰ ਏਅਰਪੋਰਟ ਤੇ ਲੈਂਡ ਹੁੰਦੀ ਹੈ ਅਤੇ ਇੱਥੇ ਆਪਣੀਆਂ ਸਹੇਲੀਆਂ ਨੂੰ ਸਾਹਮਣੇ ਦੇਖਦੀ ਹੈ। ਦੇਖਦੇ ਸਾਰ ਉਹਨਾਂ ਦੇ ਗਲ ਲੱਗ ਕੇ ਰੋਣ ਲੱਗ ਜਾਂਦੀ ਹੈ, ਭਾਵੁਕ ਹੋ ਜਾਂਦੀ ਹੈ। ਸਹੇਲੀਆਂ ਚੁੱਪ ਕਰਾਉਂਦੀਆਂ ਹਨ, ਕੋਈ ਗੱਲ ਨਹੀਂ ਰਮਨ, ਤੂੰ ਬਹੁਤ ਮਿਹਨਤ ਕੀਤੀ ਹੈ, ਤੇਰੀ ਮਿਹਨਤ ਦਾ ਸਦਕਾ ਹੈ ਅੱਜ ਤੂੰ ਇਟਲੀ ਵਾਲੀ ਹੋ ਕੇ ਇੱਥੇ ਆਈ ਹੈ। ਤੂੰ ਆਪਣੇ ਪਰਿਵਾਰ ਵਾਸਤੇ ਜੋ ਕੁਝ ਕੀਤਾ ਹੈ, ਸ਼ਾਇਦ ਐਸਾ ਕੁਝ ਕਰਨ ਦਾ ਸੁਪਨਾ ਹਰ ਧੀ ਦਾ ਆਪਣੇ ਪਰਿਵਾਰ ਵਾਸਤੇ ਹੁੰਦਾ ਹੈ। ਕੋਈ ਕੋਈ ਪਰਿਵਾਰ ਹੈ ਜੋ ਕਿ ਆਪਣੀਆਂ ਧੀਆਂ ਨੂੰ ਇਸ ਤਰ੍ਹਾਂ ਸਪੋਰਟ ਕਰਦਾ ਹੈ। ਚਲੋ ਜੀ, ਗੱਲਾਂ ਬਾਤਾਂ ਬਹੁਤ ਹੋ ਚੁੱਕੀਆਂ ਹਨ। ਰਮਨਦੀਪ ਗੱਡੀ ਦਾ ਆਖਦੀ ਹੈ, ਜੋ ਗੱਡੀ ਉਹਨਾਂ ਨੇ ਪਹਿਲਾਂ ਇੰਤਜ਼ਾਮ ਕਰ ਰੱਖੀ ਹੈ, ਆਪਣੇ ਸ਼ਹਿਰ ਮਾਨਸਾ ਵੱਲ ਰਵਾਨਾ ਹੁੰਦੇ ਹਨ। ਦੋਸਤੋ ਨਾਲ ਬੈਠੀਆਂ ਹਨ। ਜਦੋਂ ਰਮਨਦੀਪ ਆਪਣੇ ਘਰ ਦੇ ਹਾਲਾਤ ਬਾਰੇ ਪੁੱਛਦੀ ਹੈ ਵੀ ਬੜਾ ਲੰਬਾ ਸਮਾਂ ਹੋ ਗਿਆ, ਜਦੋਂ ਵੀ ਮੈਂ ਫੋਨ ਕਰਦੀ ਹਾਂ ਅੱਗੋਂ ਕੋਈ ਫੋਨ ਨਹੀਂ ਚੁੱਕਦਾ ਅਤੇ ਪਿਤਾ ਜੀ ਵਿਚਾਰੇ ਬਿਮਾਰ ਹਨ, ਭਰਾ ਮੇਰਾ ਜਵਾਨੀ ਦੇ ਵਿੱਚ ਹੀ ਚਲਾ ਗਿਆ ਸੀ, ਹੁਣ ਘਰੇ ਇਕੱਲੀ ਮਾਂ ਹੈ ਅਤੇ ਮੇਰੇ ਪਿਤਾ ਹਨ, ਪਤਾ ਨਹੀਂ ਘਰੇ ਕੀ ਹੋ ਰਿਹਾ ਹੋਵੇਗਾ, ਮੇਰਾ ਫੋਨ ਕਿਉਂ ਨਹੀਂ ਚੁੱਕਦੇ। ਤਾਏ ਚਾਚਾ ਦੇ ਮੁੰਡਿਆਂ ਨਾਲ, ਤਾਏ ਚਾਚਿਆਂ ਦੀ ਕੁੜੀਆਂ ਨਾਲ ਜਦੋਂ ਗੱਲ ਕਰਦੀ ਹਾਂ ਉਦੋਂ ਬਸ ਥੋੜ੍ਹਾ ਬਹੁਤਾ ਗੱਲ ਕਰਕੇ ਅੱਗੋਂ ਚੁੱਪ ਹੋ ਜਾਂਦੇ ਹਨ। ਐਸੇ ਕਰਕੇ ਸ਼ਾਇਦ ਅੱਜ ਪੰਜਾਬ ਆਈ ਹਾਂ ਵੀ ਮੈਂ ਆਪਣੇ ਮਾਤਾ ਪਿਤਾ ਨੂੰ ਆਪਣੇ ਨਾਲ ਆਪਣੇ ਦੇਸ਼ ਇਟਲੀ ਵਿਖੇ ਉੱਥੇ ਲੈ ਜਾਵਾਂਗੀ, ਉੱਥੇ ਉਹਨਾਂ ਦੇ ਨਾਲ ਰਹਾਂਗੀ। ਹੁਣ ਤਾਂ ਮੈਂ ਵੀ ਉੱਥੋਂ ਦੀ ਵਸਨੀਕ ਹੋ ਗਈ ਹਾਂ। ਚਲੋ ਐਸੇ ਤਰ੍ਹਾਂ ਦੀ ਗੱਲਾਂ ਕਰ ਰਹੇ ਹਨ, ਲੇਕਿਨ ਜਦੋਂ ਆਪਣੀਆਂ ਸਹੇਲੀਆਂ ਵੱਲ ਦੇਖਦੀ ਹੈ, ਉਹਨਾਂ ਦੇ ਚਿਹਰੇ ਦੇ ਉੱਪਰ ਇੱਕ ਅਜੀਬ ਜਿਹੀ ਗੁੰਮਸ਼ੁਦਗੀ, ਜਿਵੇਂ ਕਿ ਕਿਸੇ ਦੁੱਖ ਦਾ ਅਹਿਸਾਸ ਉਹਨਾਂ ਨੂੰ ਹੋਵੇ, ਜਿਵੇਂ ਕਿ ਉਹ ਜਾਣਦੀਆਂ ਹੋਣ ਵੀ ਹੁਣ ਆਪਣੇ ਘਰ ਮਾਨਸਾ ਵਿਖੇ ਜਾ ਕੇ ਉਹਨਾਂ ਨੂੰ ਕੀ ਮਿਲਣ ਵਾਲਾ ਹੈ, ਅੱਗੇ ਕੀ ਹੋ ਰਿਹਾ ਹੈ, ਲੇਕਿਨ ਦੱਸ ਨਹੀਂ ਪਾ ਰਹੀਆਂ, ਉਹਨਾਂ ਦੀ ਹਿੰਮਤ ਨਹੀਂ ਬਣ ਰਹੀ ਵੀ ਦੱਸ ਸਕਣ। ਇੰਜ ਸੋਚ ਰਹੀਆਂ ਹਨ ਵੀ ਸ਼ਾਇਦ ਰਮਨਦੀਪ ਆਪਣੇ ਆਪ ਉੱਥੇ ਜਾ ਕੇ ਦੇਖ ਲਵੇਗੀ, ਚੰਗਾ ਹੋਵੇਗਾ। ਦੋਸਤੋ, ਰਮਨਦੀਪ ਆਪਣੀਆਂ ਸਹੇਲੀਆਂ ਵੱਲ ਦੇਖਦੀ ਹੈ, ਉਹਨਾਂ ਨੂੰ ਥੋੜ੍ਹਾ ਹਿਲਾਉਂਦੀ ਹੈ, ਕਿੱਧਰ ਗੁੰਮ ਹੋ ਗਿਆ, ਮੇਰੇ ਨਾਲ ਗੱਲਾਂ ਤਾਂ ਕਰੋ, ਇੰਨੇ ਸਮੇਂ ਬਾਅਦ ਮੈਂ ਤੁਹਾਡੇ ਵਾਸਤੇ ਇੱਥੇ ਆਈ ਹਾਂ, ਤੁਹਾਨੂੰ ਮਿਲਣ ਆਈ ਹਾਂ, ਤੁਸੀਂ ਹੋ ਕੀ ਗੱਲਾਂ ਨਹੀਂ ਕਰਦੇ। ਹੁਣ ਤਾਂ ਬਿਲਕੁਲ ਇੰਜ ਲੱਗ ਰਿਹਾ ਹੈ ਮੈਨੂੰ ਜਿਵੇਂ ਕਿ ਮੈਂ ਕਿਸੇ ਅਜੀਬ ਜਿਹੇ ਗ੍ਰਹਿ ਤੇ ਆ ਗਈ ਹਾਂ। ਇਹ ਮੇਰੀ ਆਪਣੀ ਧਰਤੀ ਹੈ, ਉਹੀ ਧਰਤੀ ਜਿੱਥੋਂ ਮੈਂ ਪੜ੍ਹ ਲਿਖ ਕੇ ਇੰਨੀ ਵੱਡੀ ਹੋਈ ਅਤੇ ਵਿਦੇਸ਼ਾਂ ਦੇ ਵਿੱਚ ਜਾ ਕੇ ਆਪਣਾ ਘਰ ਬਣਾ ਲਿਆ। ਇਹ ਕੋਈ ਸੌਖਾ ਕੰਮ ਨਹੀਂ ਹੈ, ਲੇਕਿਨ ਫਿਰ ਵੀ ਚਲੋ ਆਪਣੀ ਧਰਤੀ ਤਾਂ ਆਪਣੀ ਹੈ, ਚਲੋ ਹੁਣ ਆਪਾਂ ਆਪਣੇ ਘਰ ਚਲੀਏ। ਇੰਨੀਆਂ ਗੱਲਾਂ ਕਰ ਰਹੇ ਹਨ ਅਤੇ ਉਹਨਾਂ ਦਾ ਪਿੰਡ ਆ ਜਾਂਦਾ ਹੈ। ਮਾਨਸਾ ਦੇ ਕੋਲ ਇੱਕ ਛੋਟਾ ਜਿਹਾ ਪਿੰਡ, ਆਪਣੇ ਘਰ, ਆਪਣੇ ਘਰ ਤੋਂ ਥੋੜੀ ਦੂਰ ਗੱਡੀ ਨੂੰ ਰੁਕਣ ਦੇ ਲਈ ਕਹਿੰਦੀ ਹੈ, ਸਹੇਲੀਆਂ ਨੂੰ ਵੀ ਕਹਿੰਦੀ ਹੈ ਵੀ ਤੁਸੀਂ ਮੇਰੇ ਨਾਲ ਆਓ, ਆਪਾਂ ਘਰੇ ਸਰਪ੍ਰਾਈਜ਼ ਦੇਵਾਂਗੇ। ਦੋਸਤੋ, ਇੱਕ ਨਕਲੀ ਜਿਹੀ ਮੁਸਕਾਨ ਦੇ ਨਾਲ ਸਹੇਲੀਆਂ ਵੀ ਉਸ ਦੇ ਨਾਲ ਚੱਲ ਜਾਂਦੀਆਂ ਹਨ, ਜਿਵੇਂ ਕਿ ਉਹ ਜਾਣਦੀਆਂ ਹਨ ਵੀ ਅੱਗੇ ਕੀ ਹੋਣ ਵਾਲਾ ਹੈ, ਕੀ ਮਿਲੇਗਾ ਰਮਨਦੀਪ ਨੂੰ ਉੱਥੇ। ਅਤੇ ਜਿਸ ਦੇ ਨਾਲ ਰਮਨਦੀਪ ਜਿਹੜੀ ਹੈ ਉਹ ਵੀ ਹੈਰਾਨ ਰਹਿਣ ਵਾਲੀ ਹੈ। ਅੱਗੇ ਵਧਦੀ ਹੈ, ਆਪਣੇ ਘਰ ਦੇ ਅੱਗੇ ਵੱਡਾ ਅਤੇ ਸ਼ਾਨਦਾਰ ਟੈਂਟ ਲੱਗਿਆ ਦੇਖ ਹੈਰਾਨ ਰਹਿ ਜਾਂਦੀ ਹੈ। ਇਹਨਾਂ ਨੂੰ ਕਿਵੇਂ ਪਤਾ ਲੱਗਿਆ ਮੈਂ ਆਉਣ ਵਾਲੀ ਹਾਂ, ਮੇਰੇ ਵਾਸਤੇ ਇੰਨੀਆਂ ਤਿਆਰੀਆਂ? ਖੁਸ਼ ਵੀ ਹੈ ਅਤੇ ਆਪਣੀਆਂ ਨਾਲ ਦੀਆਂ ਨੂੰ ਘੂਰ ਕੇ ਦੇਖ ਰਹੀ ਹੈ। ਇਹਨਾਂ ਹੀ ਨੇ ਦੱਸਿਆ ਹੋਵੇਗਾ, ਤਾਂ ਹੀ ਕਰਕੇ ਸ਼ਾਇਦ ਜਦੋਂ ਵੀ ਮੈਂ ਨਾਮ ਲੈਂਦੀ ਸੀ ਘਰ ਦਾ, ਇਹ ਚੁੱਪ ਹੋ ਜਾਂਦੀਆਂ ਸਨ। ਇਹਨਾਂ ਨੂੰ ਪਤਾ ਸੀ ਇੱਥੇ ਟੈਂਟ ਲੱਗਿਆ ਹੋਵੇਗਾ ਅਤੇ ਮੇਰੇ ਵਾਸਤੇ ਇੰਨੀਆਂ ਤਿਆਰੀਆਂ ਹੋ ਰਹੀਆਂ ਹਨ। ਦੇਖੋ, ਉਹ ਮੇਰੀ ਮਾਸੀ ਹੈ, ਉਹ ਮੇਰਾ ਮਾਸੜ ਹੈ ਅਤੇ ਸਭ ਰਿਸ਼ਤੇਦਾਰ ਇੱਥੇ ਆਏ ਹਨ। ਕੱਲਾ ਕੱਲਾ ਰਿਸ਼ਤੇਦਾਰ ਇੱਥੇ ਆਇਆ ਹੈ, ਲੇਕਿਨ ਕਿਸੇ ਦੇ ਚਿਹਰੇ ਦੇ ਉੱਪਰ ਕੋਈ ਮੁਸਕਰਾਹਟ ਕਿਉਂ ਨਹੀਂ ਹੈ? ਕਈਆਂ ਨੇ ਮੈਨੂੰ ਦੇਖ ਵੀ ਲਿਆ ਹੈ, ਲੇਕਿਨ ਕੋਈ ਬੁਲਾ ਕਿਉਂ ਨਹੀਂ ਰਿਹਾ? ਅਜਿਹਾ ਕੀ ਭਾਣਾ ਵਾਪਰ ਰਿਹਾ ਹੈ ਇੱਥੇ ਅਤੇ ਕੋਈ ਸਜਾ ਧਜਾ ਕਿਉਂ ਨਹੀਂ ਹੈ? ਸਭ ਲੋਕ ਉਦਾਸ ਕਿਉਂ ਹਨ? ਸਭ ਲੋਕ ਖੁਸ਼ ਕਿਉਂ ਨਹੀਂ ਹਨ? ਦੋਸਤੋ, ਅੱਗੇ ਵਧ ਰਹੀ ਹੈ, ਸ਼ਾਇਦ ਉਸ ਨੂੰ ਜਲਦੀ ਪਤਾ ਲੱਗਣ ਵਾਲਾ ਹੈ ਵੀ ਇੱਥੇ ਕੀ ਚੱਲ ਰਿਹਾ ਹੈ। ਅੱਗੇ ਅੰਦਰ ਗਈ ਤਾਂ ਅੰਦਰ ਦੇਖ ਕੇ ਉਸਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਚੁੱਕੀ ਹੈ। ਉਸ ਦਾ ਪਿਤਾ ਬਿਮਾਰ ਮੰਜੇ ਤੇ ਇੱਕ ਸਾਈਡ ਤੇ ਪਿਆ ਹੈ ਅਤੇ ਕੁਝ ਕਹਿਣ ਦੀ ਕੋਸ਼ਿਸ਼ ਕਰ ਰਿਹਾ ਹੈ। ਕੋਈ ਵੀ ਉਸ ਦੀ ਗੱਲ ਸੁਣਨ ਨੂੰ ਤਿਆਰ ਨਹੀਂ ਹੈ। ਅਤੇ ਇੱਧਰ ਉਸ ਦੀ ਕਲਯੁਗੀ ਮਾਤਾ, ਉਸ ਦੀ ਮਤਰੇਈ ਮਾਤਾ, ਜੋ ਕਿ ਸ਼ਾਇਦ ਉਸ ਦੀ ਮਾਤਾ ਦੇ ਜਾਣ ਤੋਂ ਪੰਜ ਸਾਲ ਬਾਅਦ ਉਸ ਦੇ ਪਿਤਾ ਨੇ ਵਿਆਹ ਕੇ ਇੱਥੇ ਲੈ ਕੇ ਆਈ ਸੀ ਵੀ ਮੇਰੇ ਔਲਾਦਾਂ ਨੂੰ ਸੁੱਖ ਦੇਵੇਗੀ, ਅੱਜ ਉਸ ਦੇ ਹੀ ਤਾਏ ਦੇ ਮੁੰਡੇ ਦੇ ਨਾਲ ਵਿਆਹ ਕਰ ਰਹੀ ਹੈ। ਪਚਪਨ ਸਾਲ ਦੀ ਬੁੜੀ ਤਾਏ ਦੇ ਮੁੰਡੇ ਦੇ ਨਾਲ ਕਿਉਂ ਸ਼ਾਦੀ ਕਰ ਰਹੀ ਹੈ? ਆਖਿਰ ਕੀ ਵਜ੍ਹਾ ਹੈ? ਅੱਗੋਂ ਤਾਏ ਦਾ ਮੁੰਡਾ ਕਿਉਂ ਰਾਜੀ ਹੋ ਗਿਆ? ਦੋਸਤੋ, ਬਣੇ ਰਹੋ ਜੀ video ਦੇ ਅੰਤ ਤੱਕ। ਜੇਕਰ ਤੁਹਾਨੂੰ ਕਹਾਣੀ ਚੰਗੀ ਲੱਗ ਰਹੀ ਹੈ, ਆਪਣੇ ਦੋਸਤਾਂ ਮਿੱਤਰਾਂ ਨੂੰ ਸ਼ੇਅਰ ਜ਼ਰੂਰ ਕਰ ਦੇਣਾ ਜੀ। ਦੋਸਤੋ, ਚੈਨਲ ਤੇ ਨਵੇਂ ਹੋ, ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ, ਨਾਲ ਲੱਗਦੀ ਬੈਲ ਆਈਕਨ ਨੂੰ ਦਬਾ ਦਿਓ, ਜਿਸ ਨਾਲ ਸਾਡੀ ਹਰ ਇੱਕ ਨਵੀਂ ਤਾਜ਼ੀ video ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਰਮਨਦੀਪ ਹੈਰਾਨ ਹੈ, ਸਾਹਮਣੇ ਦਿਖ ਰਹੀ ਹੈ ਉਸਦੀ ਹੀ ਮਾਤਾ, ਉਸਦੇ ਪਿਤਾ ਦੀ ਪਤਨੀ, ਇਹ ਸਾਹਮਣੇ ਕੀ ਗੁਲ ਖਿਲਾ ਰਹੀ ਹੈ? ਇਹ ਕੀ ਹੋ ਰਿਹਾ ਹੈ? ਅਚਾਨਕ ਇਸ ਤਰ੍ਹਾਂ ਕਿਵੇਂ ਹੋ ਸਕਦਾ ਹੈ? ਸਾਰੇ ਪਾਸੇ ਖਿਲਾਰਾ ਪਾ ਦਿੰਦੀ ਹੈ। ਆਹ ਕੀ ਹੋ ਰਿਹਾ ਹੈ ਮੇਰੇ ਮਗਰੋਂ? ਤੁਸੀਂ ਜੇਕਰ ਅੱਜ ਮੈਂ ਨਾ ਆਂਦੀ, ਇਹ ਸਭ ਕਰ ਹੀ ਦੇਣਾ ਸੀ, ਇਹ ਭਾਣਾ ਵਰਤਾ ਦੇਣਾ ਸੀ। ਤੁਹਾਨੂੰ ਸ਼ਰਮ ਨਹੀਂ ਆਉਂਦੀ ਇੱਥੇ ਖੜਿਆਂ ਨੂੰ? ਤੁਸੀਂ ਇਸ ਨੂੰ ਰੋਕਣ ਵਾਸਤੇ ਕੁਝ ਨਹੀਂ ਕਰ ਰਹੇ। ਸਭ ਰਿਸ਼ਤੇਦਾਰ ਬੋਲਦੇ ਹਨ ਵੀ ਅਸੀਂ ਤਾਂ ਬਥੇਰਾ ਸਮਝਾਇਆ ਹੈ, ਤੇਰੀ ਹੀ ਮਾਂ ਹੈ ਜਿਹੜੀ ਸਮਝਦੀ ਨਹੀਂ ਹੈ। ਤੇਰੇ ਬਜ਼ੁਰਗ ਅਤੇ ਬਿਮਾਰ ਪਿਤਾ ਦੀ ਬਿਮਾਰੀ ਦਾ ਫਾਇਦਾ ਚੁੱਕ ਕੇ ਇਸ ਨੇ ਆਹ ਸਭ ਕੁਝ ਕੀਤਾ ਹੈ। ਜੋ ਪੈਸਾ ਤੂੰ ਇੱਥੇ ਭੇਜਿਆ, ਉਸ ਦੇ ਹੰਕਾਰ ਦੇ ਵਿੱਚ ਅੰਨ੍ਹੀ ਹੋ ਚੁੱਕੀ ਹੈ। ਦੋਸਤੋ, ਆਪਣੀ ਮਾਂ ਦੇ ਕੋਲ ਜਾਂਦੀ ਹੈ, ਲੜਾਈ ਕਰ ਬੈਠਦੀ ਹੈ। ਆਹ ਕੀ ਕਰ ਰਹੀ ਹੈ ਤੂੰ? ਆਹ ਕੀ ਹੋ ਰਿਹਾ ਹੈ ਇੱਥੇ? ਤੁਸੀਂ ਮੇਰੇ ਪਿਤਾ ਦੀ ਪਤਨੀ ਹੋ। ਮੇਰੇ ਪਿਤਾ ਤੁਹਾਨੂੰ ਵਿਆਹ ਕੇ ਲਿਆਏ ਹਨ ਤਾਂ ਕਿ ਤੁਸੀਂ ਉਹਨਾਂ ਦਾ ਖਿਆਲ ਰੱਖ ਸਕੋ, ਸਾਡਾ ਖਿਆਲ ਰੱਖ ਸਕੋ। ਕਿੰਨੇ ਸਾਲ ਪਹਿਲਾਂ ਤੁਸੀਂ ਇਸ ਘਰ ਦੇ ਵਿੱਚ ਆਏ ਸੀ, ਹੁਣ ਤੁਸੀਂ ਆਹ ਕੀ ਕੰਮ ਕਰ ਰਹੇ ਹੋ? ਤੁਹਾਨੂੰ ਸ਼ਰਮ ਨਹੀਂ ਆਉਂਦੀ? ਆਪਣੀ ਉਮਰ ਦੇਖੋ, ਅੱਗੇ ਉਸ ਦੀ ਉਮਰ ਦੇਖੋ। ਚਲੋ ਮੇਰੇ ਪਿਤਾ ਇਸ ਦੁਨੀਆ ਦੇ ਵਿੱਚ ਨਾ ਹੋਣ ਤਾਂ ਸਮਝ ਦੇ ਵਿੱਚ ਆਉਂਦੀ ਹੈ ਵੀ ਤੁਹਾਡੀਆਂ ਮਜਬੂਰੀਆਂ ਸਨ, ਲੇਕਿਨ ਉਹ ਤਾਂ ਉਹ ਦੇਖੋ ਜਿਉਂਦੇ ਵਸਦੇ ਬੈਠੇ ਹਨ, ਤੁਸੀਂ ਇਹ ਸਭ ਕੀ ਕੰਮ ਕਰ ਰਹੇ ਹੋ? ਅੱਗੋਂ ਰੋਣ ਲੱਗ ਜਾਂਦੀ ਹੈ। ਮਤਰੇਈ ਮਾਂ ਗੁੰਜਨ ਉੱਥੇ ਹੀ ਵੈਣ ਬਣਾ ਪੈਂਦੀ ਹੈ। ਮੈਂ ਕੀ ਕਰਾਂ, ਮੈਨੂੰ ਉਮੀਦ ਨਹੀਂ ਸੀ ਤੂੰ ਇੱਥੇ ਆ ਜਾਵੇਂਗੀ। ਮੈਂ ਤਾਂ ਆਪਣੇ ਵਾਸਤੇ ਕੀਤਾ, ਮੈਨੂੰ ਲੱਗਿਆ ਸ਼ਾਇਦ ਮੈਂ ਇਸ ਤਰ੍ਹਾਂ ਹੋਰ ਸੁਖਾਲੀ ਹੋ ਜਾਵਾਂਗੀ। ਇਹਨਾਂ ਨੇ ਮੇਰੇ ਤੇ ਜਾਦੂ ਚਲਾਇਆ ਹੈ, ਇਹਨਾਂ ਨੇ ਮੈਨੂੰ ਬੇਵਸ਼ ਕੀਤਾ ਹੈ। ਲੇਕਿਨ ਅੱਗੋਂ ਸੱਚਾਈ ਹੋਰ ਨਿਕਲੀ, ਉਸਦੇ ਝੂਠੇ ਹੰਝੂਆਂ ਦੇ ਪਿੱਛੇ ਦੀ ਸੱਚਾਈ, ਜੋ ਕਿ ਸ਼ਾਇਦ ਉੱਥੇ ਨਾਲ ਖੜਾ ਹਰ ਇੱਕ ਆਦਮੀ ਜਾਣਦਾ ਸੀ ਵੀ ਇਹ ਇੱਥੇ ਹੁਣ ਝੂਠ ਬੋਲ ਰਹੀ ਹੈ। ਇਸ ਨੂੰ ਪਤਾ ਹੈ ਰਮਨਦੀਪ ਇੱਥੇ ਆ ਚੁੱਕੀ ਹੈ, ਜੋ ਕਿ ਇਸ ਪ੍ਰਾਪਰਟੀ ਦੀ, ਇਸ ਸਾਰੇ ਜਾਇਦਾਦ ਦੀ ਅਸਲ ਵਾਰਸ ਹੈ, ਅਸਲ ਮਾਲਕ ਹੈ, ਇੱਥੇ ਆ ਚੁੱਕੀ ਹੈ। ਹੁਣ ਉਸ ਦਾ ਇੱਕ ਵੀ ਦਾਅ ਪੇਚ ਚੱਲਣ ਨਹੀਂ ਦੇਣੀ। ਦੋਸਤੋ, ਰੋਂਦੀ ਨੂੰ ਚੁੱਪ ਕਰਾਉਂਦੀ ਹੈ ਅਤੇ ਬਾਕੀਆਂ ਤੋਂ ਪੁੱਛਦੀ ਹੈ ਵੀ ਇੱਥੇ ਕਹਾਣੀ ਕੀ ਹੈ? ਕੀ ਇੱਥੇ ਕੋਈ ਵੀ ਨਹੀਂ ਜਾਣਦਾ ਵੀ ਇੱਥੇ ਕੀ ਹੋ ਰਿਹਾ ਹੈ? ਇੱਥੇ ਸਭ ਲੋਕ ਅਣਜਾਣ ਹਨ। ਮੇਰੇ ਮਗਰੋਂ ਇੱਥੇ ਇੰਨਾ ਕੁਝ ਹੋ ਚੁੱਕਿਆ ਹੈ, ਕਿਸੇ ਨੇ ਮੈਨੂੰ ਦੱਸਿਆ ਤੱਕ ਨਹੀਂ। ਦੋਸਤੋ, ਉੱਥੇ ਰਮਨਦੀਪ ਨੂੰ ਸ਼ਾਂਤ ਕਰਾਇਆ ਜਾਂਦਾ ਹੈ, ਉਸਦੇ ਪਿਤਾ ਦੇ ਕੋਲ ਲੈ ਕੇ ਜਾਂਦੇ ਹਨ। ਬਿਮਾਰ ਹੈ ਵਿਚਾਰਾ, ਬੋਲਣਾ ਔਖਾ ਹੈ, ਲੇਕਿਨ ਫਿਰ ਵੀ ਅੱਜ ਬੋਲਣਾ ਚਾਹੁੰਦਾ ਹੈ, ਅੱਜ ਕੁਝ ਨਾ ਕੁਝ ਕਹਿਣਾ ਚਾਹੁੰਦਾ ਹੈ। ਅੱਜ ਉਸ ਦੀਆਂ ਅੱਖਾਂ ਬੋਲ ਰਹੀਆਂ ਹਨ। ਦੋਸਤੋ, ਥੋੜਾ ਹੌਲੀ ਕੁ ਦੇਣੇ ਆਵਾਜ਼ ਦੇ ਵਿੱਚ ਕਹਿੰਦਾ ਹੈ ਵੀ ਇਹ ਸਭ ਮੇਰੇ ਸਾਹਮਣੇ ਹੋ ਰਿਹਾ ਸੀ। ਮੈਂ ਸਾਰਿਆਂ ਨੂੰ ਕਿਹਾ ਵੀ ਮੇਰੀ ਮੇਰੀ ਧੀ ਨਾਲ ਗੱਲ ਕਰਾਓ। ਉਹ ਵਿਚਾਰੀ ਵਿਦੇਸ਼ ਦੇ ਵਿੱਚ ਇਸ ਹਾਲ ਦੇ ਵਿੱਚ ਬੈਠੀ ਹੈ, ਇਸ ਆਸ ਦੇ ਵਿੱਚ ਬੈਠੀ ਹੈ ਵੀ ਸ਼ਾਇਦ ਉਸ ਦੇ ਮਗਰੋਂ, ਉਸ ਦੀ ਪਿੱਠ ਪਿੱਛੋਂ ਇੱਥੇ ਸਭ ਕੁਝ ਠੀਕ ਹੋ ਰਿਹਾ ਹੈ, ਲੇਕਿਨ ਇਹੋ ਜਿਹਾ ਕੁਝ ਨਹੀਂ ਸੀ। ਦਰਅਸਲ ਤੇਰੀ ਮਾਤਾ ਦੇ ਜਾਣ ਮਗਰੋਂ ਜਦੋਂ ਮੈਂ ਬਹੁਤ ਉਦਾਸ ਰਹਿਣ ਲੱਗਿਆ, ਮੈਂ ਸਾਰੇ ਪਾਸੇ ਇੱਕਦਮ ਇਕੱਲਾ ਜਿਹਾ ਆਪਣੇ ਆਪ ਨੂੰ ਮਹਿਸੂਸ ਕਰਨ ਲੱਗਿਆ। ਤੂੰ ਵੀ ਸੀ ਉਦੋਂ, ਤੇਰਾ ਭਰਾ ਜੋ ਕਿ ਜਵਾਨੀ ਦੇ ਵਿੱਚ ਚਲਾ ਗਿਆ, ਉਸਦੇ ਜਾਣ ਮਗਰ ਵੀ ਸ਼ਾਇਦ ਇੱਕ ਵੱਡੀ ਸੱਚਾਈ ਲੁਕੀ ਸੀ, ਜੋ ਕਿ ਅੱਜ ਮੈਂ ਤੈਨੂੰ ਦੱਸਣ ਵਾਲਾ ਹਾਂ, ਜੋ ਕਿ ਸ਼ਾਇਦ ਕਿੰਨੇ ਲੰਬੇ ਸਮੇਂ ਤੋਂ ਮੈਂ ਤੇਰੇ ਅੱਗੋਂ ਲੁਕੋ ਕੇ ਰੱਖੀ ਸੀ। ਉਸ ਦਿਨ ਅਚਾਨਕ ਜਦੋਂ ਮੈਂ ਤੇਰੀ ਇਸ ਮਤਰੇਈ ਮਾਤਾ ਨਾਲ ਵਿਆਹ ਕਰਾਇਆ, ਉਦੋਂ ਮੈਂ ਤਾਂ ਬਹੁਤ ਖੁਸ਼ ਸੀ। ਤੁਸੀਂ ਮੈਨੂੰ ਇਸ ਵਾਸਤੇ ਬਹੁਤ ਰੋਕਿਆ, ਮੇਰੇ ਰਿਸ਼ਤੇਦਾਰਾਂ ਨੇ ਬਹੁਤ ਮਨਾ ਕੀਤਾ, ਲੇਕਿਨ ਮੈਂ ਨਹੀਂ ਮੰਨਿਆ, ਮੈਂ ਵਿਆਹ ਕਰਾ ਲਿਆ। ਮੈਂ ਉਸ ਦਿਨ ਇਸ ਘਰ ਦੇ ਵਿੱਚ ਇਸ ਘਰ ਦੀ ਬਰਬਾਦੀ ਆਪ ਲੈ ਕੇ ਆਇਆ ਸੀ। ਦਰਅਸਲ ਤੇਰੇ ਜਾਣ ਮਗਰੋਂ ਜਦੋਂ ਤੇਰਾ ਵੱਡਾ ਭਰਾ ਇਸ ਦੁਨੀਆ ਤੋਂ ਚਲਾ ਗਿਆ, ਉਸ ਦਿਨ ਦੀ ਕਹਾਣੀ ਮੈਂ ਤੈਨੂੰ ਸੁਣਾਉਣਾ ਹਾਂ। ਦਰਅਸਲ ਉਸ ਦਿਨ ਇੱਕ ਵੱਡੀ ਲੜਾਈ, ਇੱਕ ਵੱਡਾ ਝਗੜਾ ਆਪਣੇ ਘਰ ਦੇ ਵਿੱਚ ਹੋਇਆ ਸੀ। ਤੇਰੇ ਜਾਏ ਨੂੰ ਲਗਭਗ ਦੋ ਕੁ ਸਾਲ ਹੋ ਚੁੱਕੇ ਸਨ।
ਲੇਕਿਨ ਫਿਰ ਵੀ ਤੂੰ ਫੋਨ ਦੇ ਰਾਹੀਂ, ਵੀਡੀਓ ਕਾਲ ਦੇ ਰਾਹੀਂ ਇਸ ਘਰ ਦੀ ਪਲ ਪਲ ਦੀ ਖਬਰ ਲਿਆ ਕਰਦੀ ਸੀ। ਇਹ ਸ਼ਾਇਦ ਇਸ ਗੁੰਜਨ ਨੂੰ, ਤੇਰੀ ਮਤਰੇਈ ਮਾਤਾ ਨੂੰ ਪਸੰਦ ਨਹੀਂ ਸੀ। ਉਦੋਂ ਇਸਨੇ ਵੱਡੀਆਂ ਸਾਜ਼ਿਸ਼ਾਂ ਰਚ ਕੇ, ਵੱਡੇ ਇਲਜ਼ਾਮ ਲਗਾ ਕੇ ਤੇਰੇ ਤੇ ਵੀ ਤੂੰ ਉੱਥੇ ਆ ਕੁਝ ਕਰ ਰਹੀ ਹੈ, ਇਸਨੇ ਇਸ ਫਲਾਣੇ ਤੋਂ ਪਤਾ ਕੀਤਾ ਹੈ, ਅਤੇ ਇਸ ਤਰ੍ਹਾਂ ਇਸਨੇ ਆਪਣੇ ਵਿਚਕਾਰ ਫੁੱਟ ਪਾ ਦਿੱਤੀ। ਤੇਰਾ ਭਰਾ ਇਸ ਨਾਲ ਹਮੇਸ਼ਾ ਲੜਿਆ ਕਰਦਾ ਸੀ। ਉਸ ਨੂੰ ਯਕੀਨ ਸੀ ਤੂੰ ਸੱਚੀ ਹੈ, ਤੂੰ ਅਜਿਹਾ ਕੁਝ ਨਹੀਂ ਕਰ ਸਕਦੀ, ਤੂੰ ਆਪਣੇ ਪਰਿਵਾਰ ਨੂੰ ਕਦੇ ਵੀ ਦਾਗ ਨਹੀਂ ਲਗਾਵੇਂਗੀ। ਇਸ ਨੇ ਪਤਾ ਨਹੀਂ ਕੀ ਕੁਝ ਨਹੀਂ ਕੀਤਾ ਤੈਨੂੰ ਬਦਨਾਮ ਕਰਨ ਵਾਸਤੇ, ਲੇਕਿਨ ਫਿਰ ਵੀ ਤੇਰਾ ਭਰਾ ਨਹੀਂ ਮੰਨਿਆ। ਇਸੇ ਹੀ ਹਾਲਤ ਦੇ ਵਿੱਚ ਇੱਕ ਦਿਨ ਵੱਡੀ ਲੜਾਈ ਆਪਣੇ ਘਰ ਹੋਈ। ਇੱਕ ਦਿਨ ਵੱਡਾ ਘਮਾਸਾਨ ਯੁੱਧ ਆਪਣੇ ਘਰ ਛਿੜਿਆ। ਇਹ ਮਰਨ ਦੀਆਂ ਧਮਕੀਆਂ ਦੇਣ ਲੱਗੀ ਵੀ ਮੈਂ ਤੁਹਾਡੇ ਤੇ ਇਲਜ਼ਾਮ ਪਾ ਕੇ, ਤੇਰੇ ਤੇ, ਰਮਨਦੀਪ ਤੇ ਅਤੇ ਤੇਰੇ ਪਿਤਾ ਤੇ ਇਲਜ਼ਾਮ ਪਾ ਕੇ ਨਹਿਰ ਦੇ ਵਿੱਚ ਛਾਲ ਮਾਰਾਂਗੀ ਅਤੇ ਸਾਰਾ ਇਲਜ਼ਾਮ ਤੁਹਾਡੇ ਸਿਰ ਆ ਜਾਵੇਗਾ। ਤੁਹਾਡੇ ਸਾਰੇ ਟੱਬਰ ਨੂੰ ਜੇਲ੍ਹ ਦੇ ਵਿੱਚ ਨਾ ਪਾਇਆ, ਮੇਰਾ ਨਾਮ ਵੀ ਗੁੰਜਨ ਨਾ ਆਖਿਓ। ਇਸ ਤਰ੍ਹਾਂ ਇਸਨੇ ਸਾਰੇ ਘਰ ਦੇ ਵਿੱਚ ਘਮਾਸਾਨ ਯੁੱਧ ਛੇੜ ਦਿੱਤਾ। ਮੈਂ ਇਸ ਨੂੰ ਬਹੁਤ ਸਮਝਾਇਆ, ਸਮਝ ਜਾ, ਨਹੀਂ ਸਮਝੀ। ਮੈਂ ਬੜੀਆਂ ਕੋਸ਼ਿਸ਼ਾਂ ਕੀਤੀਆਂ ਵੀ ਕਿਸੇ ਤਰੀਕੇ ਨਾਲ ਇਹ ਮੰਨ ਜਾਵੇ, ਲੇਕਿਨ ਉਸ ਦਿਨ ਇਹ ਨਹੀਂ ਮੰਨੀ। ਉਸ ਦਿਨ ਇਸ ਦੇ ਵਿੱਚ ਅਸਲ ਗੁੰਜਨ ਬੋਲ ਰਹੀ ਸੀ, ਜੋ ਕਿ ਸ਼ਾਇਦ ਉਸ ਦਿਨ ਤੋਂ ਪਹਿਲਾਂ ਮੈਂ ਕਦੇ ਨਹੀਂ ਸੀ ਦੇਖੀ। ਮੈਂ ਬਹੁਤ ਕੋਸ਼ਿਸ਼ਾਂ ਕੀਤੀਆਂ, ਲੇਕਿਨ ਮੇਰੇ ਬਿਮਾਰ ਸਰੀਰ ਨੇ ਮੇਰਾ ਸਾਥ ਨਹੀਂ ਦਿੱਤਾ। ਇਹਨਾਂ ਹੀ ਟੈਨਸ਼ਨਾਂ ਦੇ ਵਿੱਚ ਤੇਰੇ ਭਰਾ ਨੇ ਰੇਲ ਗੱਡੀ ਥੱਲੇ ਆ ਕੇ ਆਪਣੇ ਆਪ ਨੂੰ ਖਤਮ ਕਰ ਲਿਆ। ਉਸ ਦਿਨ ਮੇਰੇ ਤੇ ਬਿਜਲੀ ਵਾਂਗੂ ਕਹਿਰ ਢਹਿ ਪਿਆ। ਮੈਂ ਆਪਣੇ ਆਪ ਨੂੰ ਸੰਭਾਲ ਨਹੀਂ ਸਕਿਆ। ਇਹਨਾਂ ਨੇ ਤੈਨੂੰ ਦੱਸਣਾ ਤੱਕ ਨਹੀਂ ਚਾਹਿਆ। ਇਹਨਾਂ ਨੇ ਤੈਨੂੰ ਆਹੀ ਦੱਸਿਆ ਹੋਵੇਗਾ ਤੇਰਾ ਭਰਾ ਹਾਰਟ ਅਟੈਕ ਦੇ ਨਾਲ ਗੁਜ਼ਰ ਚੁੱਕਿਆ ਹੈ, ਲੇਕਿਨ ਅਸਲ ਸੱਚਾਈ ਤੈਨੂੰ ਕਿਸੇ ਨੇ ਨਹੀਂ ਦੱਸੀ। ਸਭ ਲੋਕ ਤੈਨੂੰ ਝੂਠ ਬੋਲਦੇ ਸਨ। ਇਹਨਾਂ ਨੂੰ ਡਰ ਸੀ ਵੀ ਜੇਕਰ ਤੇਰੇ ਭਰਾ ਦੀ ਇਸ ਤਰ੍ਹਾਂ ਜਾਣ ਦੀ ਖਬਰ ਤੇਰੇ ਤੱਕ ਪਹੁੰਚ ਗਈ, ਜੇਕਰ ਤੇਰਾ ਭਰਾ ਇਸ ਤਰ੍ਹਾਂ ਦੁਨੀਆ ਨੂੰ ਅਲਵਿਦਾ ਕਹਿ ਗਿਆ ਹੈ, ਉਸ ਦੇ ਪਿੱਛੇ ਕਾਰਨ ਗੁੰਜਨ ਹੈ, ਉਸ ਦੀ ਲੜਾਈ ਹੈ, ਉਸ ਦੀਆਂ ਧਮਕੀਆਂ ਹਨ, ਜੋ ਉਸਨੇ ਜੀਣਾ ਹਰਾਮ ਆਪਣੇ ਘਰ ਦੇ ਵਿੱਚ ਆਪਣਾ ਕੀਤਾ ਸੀ, ਉਹ ਵਜ੍ਹਾ ਹੈ, ਤਾਂ ਸ਼ਾਇਦ ਤੂੰ ਉਦੋਂ ਉੱਥੇ ਹੀ ਛੱਡ ਕੇ ਸਾਰਾ ਕੁਝ ਇੱਥੇ ਆ ਜਾਣੀ ਸੀ। ਇਹਨਾਂ ਦੇ ਢਿੱਡ ਭਲਾ ਫਿਰ ਕੌਣ ਭਰਦਾ? ਇਹਨਾਂ ਨੂੰ ਕੌਣ ਰਜਾ ਕੇ ਖਵਾਉਂਦਾ? ਕੌਣ ਇਹਨਾਂ ਦੀ ਕੋਠੀਆਂ ਦੇ ਬਿੱਲ ਭਰਦਾ? ਕੌਣ ਇਹਨਾਂ ਨੂੰ ਮਹਿੰਗੀਆਂ ਗੱਡੀਆਂ ਲੈ ਕੇ ਦਿੰਦਾ? ਸ਼ਾਇਦ ਉਸ ਦਿਨ ਤੈਨੂੰ ਇਹਨਾਂ ਨੇ ਝੂਠ ਬੋਲਿਆ। ਮੈਂ ਬਹੁਤ ਕੋਸ਼ਿਸ਼ ਕੀਤੀ ਤੇਰੇ ਤੱਕ ਸੱਚ ਪਹੁੰਚਾਉਣ ਦੀ, ਮੈਂ ਤੈਨੂੰ ਇੱਥੇ ਬੁਲਾਉਣ ਦੀ ਕੋਸ਼ਿਸ਼ ਕੀਤੀ, ਲੇਕਿਨ ਤੂੰ ਨਹੀਂ ਮੰਨੀ। ਉਦੋਂ ਤੈਨੂੰ ਲੱਗਿਆ ਸ਼ਾਇਦ ਮੈਂ ਭਾਵੁਕ ਹੋ ਕੇ ਤੈਨੂੰ ਬੁਲਾ ਰਿਹਾ ਹਾਂ, ਲੇਕਿਨ ਇਸ ਦੇ ਪਿੱਛੇ ਦੀ ਅਸਲ ਵਜ੍ਹਾ ਹੁਣ ਮੈਂ ਤੈਨੂੰ ਦੱਸ ਰਿਹਾ ਹਾਂ ਧੀਏ। ਇਸ ਔਰਤ ਨੇ ਆਪਣੇ ਘਰ ਨੂੰ ਬਰਬਾਦ ਕਰ ਦਿੱਤਾ ਹੈ। ਇਸ ਨੇ ਆਪਣੀ ਸਾਰੇ ਪਿੰਡ ਦੇ ਵਿੱਚ ਥੂ ਥੂ ਕਰਾਈ ਹੈ। ਇਸ ਨੇ ਸਭ ਪਾਸੇ ਆਪਣੀ ਬਦਨਾਮੀ ਕਰਵਾਈ ਹੈ। ਇਸ ਔਰਤ ਨੂੰ ਜੇਲ੍ਹ ਦੇ ਵਿੱਚ ਹੋਣਾ ਚਾਹੀਦਾ ਹੈ। ਤੇਰੇ ਭਰਾ ਦੇ ਜਾਣ ਦੀ ਅਸਲ ਵਜ੍ਹਾ ਵੀ ਇਹੀ ਹੈ। ਅੱਜ ਮੇਰੇ ਜਿਉਂਦੇ ਜੀ ਇਹ ਸਭ ਕੁਝ ਦੇਖ ਲੈ, ਤੇਰੇ ਸਾਹਮਣੇ ਹੈ, ਕੀ ਕਰਨਾ ਚਾਹੁੰਦੀ ਹੈ? ਦੋਸਤੋ, ਸਭ ਕੁਝ ਸੁਣ ਰਹੀ ਸੀ, ਲੇਕਿਨ ਉਸ ਨੂੰ ਇਹ ਗੱਲ ਸਮਝ ਨਹੀਂ ਆ ਰਹੀ ਸੀ ਵੀ ਚਲੋ ਇਹ ਔਰਤ ਮਾੜੀ ਹੈ, ਇਸ ਨੇ ਮੇਰਾ ਭਰਾ ਖਾ ਲਿਆ, ਇਸ ਨੇ ਮੇਰੇ ਪਿਤਾ ਦੇ ਜਿਉਂਦੇ ਹੋਏ ਮੇਰੇ ਤਾਏ ਦੇ ਮੁੰਡੇ ਨਾਲ ਵਿਆਹ ਕਰਨ ਦੀ ਸਾਜ਼ਿਸ਼ ਰਚੀ, ਲੇਕਿਨ ਉਹਨਾਂ ਦੀ ਅਕਲ ਤੇ ਕਿਹੜਾ ਪੱਥਰ ਡਿੱਗਿਆ ਸੀ, ਉਹ ਕਿਵੇਂ ਮੰਨ ਗਏ ਇਸ ਵਿਆਹ ਨੂੰ? ਉਹ ਇਹ ਜਾਣਨਾ ਚਾਹੁੰਦੀ ਸੀ। ਉਸਨੇ ਠਾਣ ਲਿਆ ਸੀ ਵੀ ਕਿਸੇ ਵੀ ਹਾਲ ਦੇ ਵਿੱਚ ਗੁੰਜਨ ਨੂੰ ਜੇਲ੍ਹ ਦੀਆਂ ਸਲਾਖਾਂ ਦੇ ਮਗਰ ਕਰਨਾ ਹੈ। ਉਧਰ ਮਤਰੇਈ ਮਾਂ ਗੁੰਜਨ ਰੋਈ ਜਾ ਰਹੀ ਹੈ, ਉਸ ਨੂੰ ਸੰਭਾਲਣ ਵਾਲਾ ਕੋਈ ਨਹੀਂ ਹੈ। ਸਭ ਲੋਕ ਉਸ ਦੇ ਰੋਣ ਨੂੰ ਬਦਲੇ ਵਾਂਗ ਦੇਖ ਰਹੇ ਹਨ। ਸਭ ਲੋਕ ਇਸ ਘੜੀ ਦਾ ਇੰਤਜ਼ਾਰ ਦੇ ਵਿੱਚ ਸਨ ਕਿਸ ਦਿਨ ਰਮਨਦੀਪ ਇੱਥੇ ਆਵੇਗੀ ਅਤੇ ਇਸ ਜਾਹਲ ਔਰਤ ਨੂੰ ਉਸ ਦਾ ਸਬਕ ਸਿਖਾਵੇਗੀ, ਜੋ ਉਸਨੇ ਉਸ ਦਾ ਭਰਾ ਖੋਹ ਲਿਆ ਰਮਨਦੀਪ ਦਾ ਅਤੇ ਬਾਅਦ ਦੇ ਵਿੱਚ ਉਸ ਨੂੰ ਝੂਠ ਬੋਲਿਆ ਅਤੇ ਅੱਜ ਇਹ ਚੰਨ ਚੜਾਉਣ ਲੱਗੀ ਹੈ। ਦੋਸਤੋ, ਉਸ ਦੇ ਮਾੜੇ ਕੰਮਾਂ ਦਾ ਫਲ ਅੱਜ ਉਸ ਨੂੰ ਮਿਲਣ ਵਾਲਾ ਸੀ, ਲੇਕਿਨ ਰਮਨਦੀਪ ਜਾਣਨਾ ਚਾਹੁੰਦੀ ਹੈ ਵੀ ਤਾਏ ਹੋਰਾਂ ਨੇ ਇਹ ਕੰਮ ਕਿਉਂ ਕੀਤਾ। ਉਹਨਾਂ ਦੇ ਕੋਲ ਜਾਂਦੀ ਹੈ ਵੀ ਤੁਸੀਂ ਇਸ ਔਰਤ ਦੇ ਨਾਲ ਵਿਆਹ ਕਰਾਉਣ ਦੇ ਲਈ ਕਿਹੜੀ ਸ਼ਰਤ ਤੇ ਮੰਨ ਗਏ, ਕੀ ਵਜ੍ਹਾ ਸੀ? ਚਲੋ ਇਹ ਤਾਂ ਮਾੜੀ ਔਰਤ ਹੈ, ਇਸ ਨੇ ਨੌਜਵਾਨ ਮੁੰਡਾ ਦੇਖ ਕੇ ਚਲੋ ਇਸ ਦਾ ਮਨ ਪਿਘਲ ਗਿਆ, ਇਹ ਵਿਆਹ ਕਰਾਉਣਾ ਚਾਹੁੰਦੀ ਹੈ, ਲੇਕਿਨ ਤੁਸੀਂ ਇਸ ਦੇ ਪਿੱਛੇ ਕਿਉਂ ਰਾਜੀ ਹੋ ਗਏ? ਤੁਹਾਨੂੰ ਕੀ ਵਜ੍ਹਾ ਸੀ? ਤੁਸੀਂ ਕਿਉਂ ਕਰਨਾ ਚਾਹੁੰਦੇ ਸੀ ਇਹ ਵਿਆਹ? ਮੈਨੂੰ ਦੱਸੋ ਅਸਲ ਸੱਚਾਈ, ਨਹੀਂ ਤਾਂ ਦੇਖੋ ਫਿਰ ਤੁਹਾਡੇ ਤੇ ਵੀ ਪਰਚਾ ਹੋਵੇਗਾ, ਇਸ ਦੇ ਬਰਾਬਰ ਤੁਹਾਨੂੰ ਵੀ ਅੰਦਰ ਪਾਇਆ ਜਾਵੇਗਾ। ਉਹਨਾਂ ਚੋਂ ਕੋਈ ਨਹੀਂ ਬੋਲਦਾ, ਲੇਕਿਨ ਪਿੰਡ ਵਾਲੇ ਜੋ ਕਿ ਪਲ ਪਲ ਦੀ ਖਬਰ ਤੋਂ ਜਾਣੂ ਸਨ, ਕਿਉਂਕਿ ਵਿਆਹ ਇੱਕ ਦਿਨ ਦੇ ਵਿੱਚ ਨਹੀਂ ਹੁੰਦਾ, ਵਿਆਹ ਵਾਸਤੇ ਕਈ ਦਿਨਾਂ ਦੀ ਤਿਆਰੀ, ਵੱਡਾ ਪ੍ਰੋਗਰਾਮ ਅਤੇ ਕਈ ਲੋਕ ਚਾਹੀਦੇ ਹਨ। ਇਹਨਾਂ ਨੇ ਤਾਂ ਅੱਧਾ ਪਿੰਡ ਸੱਦ ਰੱਖਿਆ ਸੀ ਅਤੇ ਸਾਰੀ ਰਿਸ਼ਤੇਦਾਰੀ ਇੱਥੇ ਹੈ। ਸਭ ਲੋਕਾਂ ਦੇ ਮੂੰਹ ਤੇ ਤਾਲੇ ਹਨ। ਸ਼ਾਇਦ ਕਿਸੇ ਗੱਲੋਂ ਚੁੱਪ ਸਨ, ਹੁਣ ਨਹੀਂ ਹਨ, ਹੁਣ ਸਾਰਾ ਕੁਝ ਬੋਲ ਰਹੇ ਹਨ, ਸਾਰੀਆਂ ਸੱਚਾਈਆਂ ਉਸ ਦੇ ਸਾਹਮਣੇ ਰੱਖ ਰਹੇ ਹਨ। ਰਮਨਦੀਪ ਨੂੰ ਦੱਸਦੇ ਹਨ ਵੀ ਤੇਰੇ ਜਿਹੜੇ ਤਾਏ ਹਨ, ਇਹਨਾਂ ਨੇ ਤੇਰੀ ਜ਼ਮੀਨ ਹੜਪਣ ਦੇ ਵਾਸਤੇ ਤੇਰੀ ਮਾਤਾ ਨਾਲ ਹੱਥ ਮਿਲਾਇਆ। ਇਹ ਤਾਂ ਸਭ ਨੂੰ ਪਤਾ ਹੈ ਵੀ ਸਾਰੇ ਲੋਕ ਜਾਣਦੇ ਹਨ ਵੀ ਸਿਰਫ ਬੁਢਾਪੇ ਦੇ ਕਰਕੇ ਵੀ ਤੇਰਾ ਪਿਤਾ ਬਿਮਾਰ ਹੈ, ਇਸ ਦੇ ਕਰਕੇ ਦੂਜਾ ਵਿਆਹ ਨਹੀਂ ਕਰ ਰਹੀ। ਇਸ ਦੇ ਪਿੱਛੇ ਵੱਡਾ ਕਾਰਨ ਹੈ ਵੀ ਤਾਏ ਜਿਹੜੇ ਤੇਰੇ ਹਨ, ਉਹ ਤੇਰੀ ਜ਼ਮੀਨ ਹੜਪਣਾ ਚਾਹੁੰਦੇ ਹਨ, ਜੋ ਤੇਰੇ ਹਿੱਸੇ ਦੀ ਜ਼ਮੀਨ ਹੈ ਅਤੇ ਤੇਰੇ ਹਿੱਸੇ ਦਾ ਪੈਸਾ ਹੈ, ਜੋ ਤੂੰ ਮਿਹਨਤ ਦੇ ਨਾਲ, ਆਪਣੀ ਮੁਸ਼ੱਕਤ ਦੇ ਨਾਲ ਇਟਲੀ ਦੇ ਵਿੱਚ ਦਿਨ ਰਾਤ ਇੱਕ ਕਰਕੇ ਕਮਾਇਆ ਹੈ, ਇੱਥੇ ਇਹਨਾਂ ਦੇ ਨਾਮ ਕਰਾਈ ਬੈਠੀ ਹੈ। ਉਹ ਹੜਪਣਾ ਚਾਹੁੰਦੇ ਹਨ, ਉਹਨਾਂ ਦੇ ਨਾਲ ਵਿਆਹ ਕਰਕੇ ਤੇਰੀ ਸਾਰੀ ਜਾਇਦਾਦ ਤੇ ਇਹ ਪੋਚਾ ਫੇਰਨਾ ਚਾਹੁੰਦੇ ਹਨ, ਕਿਉਂਕਿ ਸਾਰੀ ਉਮਰ ਇਹਨਾਂ ਨੇ ਅਯਾਸ਼ੀ ਕੀਤੀ ਹੈ, ਸਾਰੀ ਉਮਰ ਇਹਨਾਂ ਦੇ ਪੱਲੇ ਕੱਖ ਨਹੀਂ ਰਿਹਾ, ਸਾਰੀ ਉਮਰ ਇਹਨਾਂ ਨੇ ਬਸ ਮੌਜ ਉਡਾਈਆਂ ਹਨ। ਹੁਣ ਜਦੋਂ ਇਹਨਾਂ ਦਾ ਧਨ ਮੁੱਕ ਰਿਹਾ ਹੈ, ਹੁਣ ਜਦੋਂ ਇਹਨਾਂ ਨੇ ਆਪਣੇ ਹਿੱਸੇ ਦੀ ਜ਼ਮੀਨ ਵੇਚ ਵੱਟ ਕੇ ਐਸ਼ਾਂ ਮੌਜਾਂ ਕਰ ਲਈਆਂ ਹਨ, ਹੁਣ ਇਹਨਾਂ ਦੀ ਨਿਗਾਹ ਤੇਰੀ ਜ਼ਮੀਨ ਤੇ ਹੈ, ਤਾਂ ਹੀ ਕਰਕੇ ਇਹ ਇਸ ਵਿਆਹ ਨੂੰ ਰਾਜੀ ਹੋ ਚੁੱਕੇ ਹਨ, ਕਿਉਂਕਿ ਸਭ ਲੋਕ ਜਾਣਦੇ ਹਨ ਕਿੰਨੇ ਕੁ ਸਾਲ ਹੋਰ ਜੀ ਲੇਗੀ, ਉਸ ਤੋਂ ਬਾਅਦ ਸਾਰਾ ਕੁਝ ਇਹਨਾਂ ਦੇ ਨਾਮ ਹੋ ਜਾਣਾ ਹੈ। ਇਸ ਇੱਛਾ ਦੇ ਨਾਲ ਸ਼ਾਇਦ ਇਹਨਾਂ ਨੇ ਇਹ ਸਭ ਕੁਝ ਕੀਤਾ ਹੈ। ਹੁਣ ਇਹ ਸਭ ਕੁਝ ਸੁਣ ਕੇ ਸਾਰਿਆਂ ਦੇ ਮੂੰਹ ਥੱਲੇ ਨੂੰ ਝੁਕ ਚੁੱਕੇ ਹਨ। ਰਮਨਦੀਪ ਕੌਰ ਪਿੰਡ ਦੇ ਸਰਪੰਚ ਨੂੰ ਬੁਲਾਉਂਦੀ ਹੈ, ਪੁਲਿਸ ਉੱਥੇ ਬੁਲਾਈ ਜਾਂਦੀ ਹੈ, ਪਰਚਾ ਦਰਜ ਕਰਾਇਆ ਜਾਂਦਾ ਹੈ। ਹੱਥੋਂ ਹੱਥ ਜਿਹੜੀ ਰਮਨਦੀਪ ਦੀ ਮਤਰੇਈ ਮਾਂ ਹੈ ਅਤੇ ਜੋ ਉਸਦੇ ਤਾਏ ਦੇ ਮੁੰਡੇ ਹਨ, ਸਕਾ ਤਾਇਆ ਹੈ, ਉਹਨਾਂ ਨੂੰ ਅੰਦਰ ਕਰਾਇਆ ਜਾਂਦਾ ਹੈ ਵੀ ਉਹਨਾਂ ਦੇ ਖਿਲਾਫ ਜੋ ਉਸਦਾ ਭਰਾ ਸੀ ਉਸ ਦਾ ਕੇਸ ਵੀ ਪਾਇਆ ਜਾਂਦਾ ਹੈ। ਨਾਲ ਨਾਲ ਪਤੀ ਦੇ ਜਿਉਂਦੇ ਹੋਏ ਦੂਜੇ ਨਾਲ ਵਿਆਹ ਕਰਨ ਦਾ ਕੇਸ ਜਿਹੜਾ ਹੈ ਉਹ ਵੀ ਉਹਨਾਂ ਤੇ ਪਾਇਆ ਜਾਂਦਾ ਹੈ। ਇਸ ਤਰ੍ਹਾਂ ਰਮਨਦੀਪ ਨਿਆਂ ਦਿਵਾਉਂਦੀ ਹੈ, ਆਪਣੇ ਉੱਜੜਦੇ ਘਰ ਨੂੰ ਬਚਾ ਲੈਂਦੀ ਹੈ। ਸਿਆਣਾ ਭਾਵੇਂ ਪੁੱਤਰ ਹੋਵੇ ਭਾਵੇਂ ਧੀ ਹੋਵੇ, ਜੇਕਰ ਘਰ ਦੇ ਵਿੱਚ ਹੈ, ਘਰ ਨੂੰ ਕਿਸੇ ਵੀ ਹਾਲ ਦੇ ਵਿੱਚੋਂ ਕੱਢ ਕੇ ਲਿਆ ਸਕਦਾ ਹੈ। ਜੇਕਰ ਸ਼ਾਇਦ ਰਮਨਦੀਪ ਉਦੋਂ ਜਾਣ ਲੈਂਦੀ, ਉਦੋਂ ਉਸ ਨੂੰ ਸੱਚਾਈ ਪਤਾ ਲੱਗ ਜਾਂਦੀ, ਸ਼ਾਇਦ ਅੱਜ ਉਸ ਦਾ ਭਰਾ ਵੀ ਇੱਥੇ ਜਿਉਂਦਾ ਹੁੰਦਾ, ਸ਼ਾਇਦ ਉਹ ਵੀ ਉਹਨਾਂ ਦੇ ਵਿੱਚ ਹੋਣਾ ਸੀ। ਲੇਕਿਨ ਜੋ ਹੋਇਆ ਸੋ ਹੋਇਆ। ਇੱਕ ਗੰਦੀ ਜਨਾਨੀ ਜੋ ਕਿ ਘਰ ਦੇ ਵਿੱਚ ਵਿਆਹ ਕੇ ਲੈ ਕੇ ਆਇਆ ਉਸਦਾ ਪਿਤਾ, ਉਸਨੇ ਸਾਰੇ ਘਰ ਨੂੰ ਬਰਬਾਦ ਕਰ ਦਿੱਤਾ। ਉਸਨੇ ਉਸਦਾ ਸੱਕਾ ਭਰਾ ਖਾ ਲਿਆ, ਉਸਨੇ ਉਸਦੇ ਪਿਤਾ ਨੂੰ ਵੀ ਹੋਰ ਬਿਮਾਰ ਕਰ ਦਿੱਤਾ, ਹੋਰ ਉਸਨੂੰ ਟੈਨਸ਼ਨਾਂ ਦੇ ਵਿੱਚ ਪਾ ਦਿੱਤਾ, ਹੋਰ ਉਸਦੀ ਇੱਜ਼ਤ ਜਿਹੜੀ ਹੈ ਮਿੱਟੀ ਦੇ ਵਿੱਚ ਰੋਲ ਦਿੱਤੀ, ਸਾਰੇ ਪਿੰਡ ਦੇ ਵਿੱਚ ਥੂ ਥੂ ਕਰਾ ਦਿੱਤੀ। ਹੁਣ ਇੱਜ਼ਤ ਵਾਪਸ ਆਉਣ ਵਾਲੀ ਨਹੀਂ ਹੈ, ਨਾ ਹੀ ਉਸਦਾ ਭਰਾ ਆਉਣ ਵਾਲਾ ਹੈ। ਲੇਕਿਨ ਫਿਰ ਵੀ ਪਿਤਾ ਜਿਉਂਦਾ ਹੈ। ਰਮਨਦੀਪ ਆਪਣੇ ਪਿਤਾ ਨੂੰ ਲੈ ਕੇ ਵਾਪਸ ਇਟਲੀ ਦੇ ਵੱਲ ਚਲੀ ਜਾਂਦੀ ਹੈ। ਪਿੰਡ ਦੀ ਸਾਰੀ ਪ੍ਰਾਪਰਟੀ ਵੇਚ ਕੇ ਉੱਥੇ ਘਰ ਪਾ ਲਿਆ ਜਾਂਦਾ ਹੈ। ਇਸ ਤਰ੍ਹਾਂ ਆਪਣੀ ਕਹਾਣੀ ਦਾ ਦੋਸਤੋ ਅੰਤ ਹੁੰਦਾ ਹੈ। ਕਿਵੇਂ ਲੱਗਿਆ ਤੁਹਾਨੂੰ ਰਮਨਦੀਪ ਦਾ ਕਰੈਕਟਰ ਅਤੇ ਜੋ ਉਸਦੀ ਮਤਰੇਈ ਮਾਂ ਨੇ ਕੀਤਾ, ਕੀ ਉਸਦੇ ਪਿੱਛੇ ਜੋ ਸੱਚਾਈ ਰਮਨਦੀਪ ਦੇ ਸਾਹਮਣੇ ਆਈ ਉਹੀ ਹੋ ਸਕਦੀ ਸੀ, ਜਾਂ ਫਿਰ ਇਸ ਦੇ ਪਿੱਛੇ ਕੋਈ ਹੋਰ ਵੱਡਾ ਰਾਜ਼ ਛੁਪਿਆ ਹੈ ਜੋ ਕਿ ਸਭ ਦੇ ਸਾਹਮਣੇ ਆਉਣੋਂ ਰਹਿ ਗਿਆ? ਇਹ ਵੀ ਦੱਸੋ ਕਮੈਂਟ ਦੇ ਵਿੱਚ, ਤੁਹਾਨੂੰ ਕੀ ਲੱਗਦਾ ਹੈ ਇਸ ਕਹਾਣੀ ਦੇ ਬਾਰੇ, ਦੱਸੋ ਜੀ। ਹਾਂਜੀ ਦੋਸਤੋ, ਦਿਓ ਜੀ ਇਜਾਜ਼ਤ। ਚੈਨਲ ਤੇ ਨਵੇਂ ਹੋ, ਚੈਨਲ ਨੂੰ ਕਰ ਲਵੋ ਜੀ ਸਬਸਕ੍ਰਾਈਬ, ਨਾਲ ਲੱਗਦੀ ਬੈਲ ਆਈਕਨ ਨੂੰ ਦਬਾ ਦਿਓ, ਜਿਸ ਨਾਲ ਸਾਡੀ ਹਰ ਇੱਕ ਨਵੀਂ ਤਾਜ਼ੀ video ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਦੋਸਤੋ, ਦਿਓ ਜੀ ਸਾਨੂੰ ਇਜਾਜ਼ਤ। ਮੈਂ ਤੁਹਾਡਾ ਦੋਸਤ ਅਮਨਦੀਪ ਸਿੰਘ, ਧੰਨਵਾਦ।